ਮੂਹਰੇ ਤਿੰਨ ਲੁਟੇਰੇ ਮਿਲ ਗਏ ਜੀ, ਉਹਨਾਂ ਨੇ ਰਾਡ ਮਾਰ ਕੇ ਮੈਨੂੰ ਸਿੱਟ ਲਿਆ। ਮੋਟਰਸਾਈਕਲ ਮੈਥੋਂ ਖੋਹ ਕੇ ਲੈ ਗਏ, ਮੇਰਾ ਬਟੂਆ ਲੈ ਕੇ ਖੋਹ ਕੇ ਜੀ। ਕਾਰਵਾਈ ਹੋਣੀ ਚਾਹੀਦੀ ਹੈ ਜੀ। ਗਰੀਬ ਬੰਦਾ ਦਿਹਾੜੀ ਵਾਲਾ, ਫਿਰ ਐਂ ਹੋਣ ਲੱਗ ਗਿਆ ਤਾਂ ਫਿਰ ਟਾਈਮ ਪਾਸ ਕਿੱਥੋਂ ਕਰੂਗਾ ਜੀ?
ਫਿਰ ਮੈਨੂੰ ਨਿਕਲੇ ਖਤਾਨਾ ਚੋਂ ਬਾਹਰ ਜੀ, ਨਿਕਲ ਕੇ ਰਾਡ ਸੀ ਉਹਨਾਂ ਕੋਲੇ ਤੇ ਚਾਰਾਂ ਨੇ ਮੈਨੂੰ ਘੇਰ ਲਿਆ, ਚਾਰ ਜਣੇ ਸੀ। ਰੋਕਣ ਸਾਰ ਉਹਨਾਂ ਨੇ ਸਿਰ 'ਚ ਰਾਡ ਮਾਰੀ ਮੇਰੇ, ਮੈਨੂੰ ਡੇਗਤਾ। ਮਾਹੌਲ ਕਾਹਦਾ, ਡਰੀ ਜਾਂਦੇ ਜੀ, ਤੜਕੇ ਜਾਂਦੇ ਵੀ ਡਰਦੇ ਆ ਧੁੰਦ 'ਚ ਵੀ ਕੋਈ ਤੜਕੇ ਨਾ ਘੇਰ ਲਏ ਜਾਂ ਕੋਈ ਹੱਥ ਨਾ ਘੇਰ ਲਏ। ਹੱਥ ਨੇ ਹੋਰ ਵੀ ਵਾਰਦਾਤਾਂ ਬਹੁਤ ਹੁੰਦੀਆਂ ਉੱਥੇ।
ਹਾਂਜੀ ਬਾਈ, ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ, ਕਿੱਥੋਂ ਜਾਂਦੇ ਸੀ ਤੁਸੀਂ, ਕੀ ਕੰਮ ਕਰਦੇ ਹੋ ਤੇ ਕਿਵੇਂ ਵਾਪਰੀ ਘਟਨਾ?
ਵਰਕਸ਼ਾਪ ਦਾ ਕੰਮ ਕਰਦੇ ਜੀ ਤਲਵੰਡੀ ਸਾਹਿਬ। ਇੱਥੋਂ ਆਪਦੀ ਵਰਕਸ਼ਾਪ ਵਧਾ ਕੇ ਘਰੇ ਜਾ ਰਿਹਾ ਸੀਗਾ ਜੀ। ਮੂਹਰੇ ਤਿੰਨ ਲੁਟੇਰੇ ਮਿਲ ਗਏ ਜੀ, ਉਹਨਾਂ ਨੇ ਰਾਡ ਮਾਰ ਕੇ ਮੈਨੂੰ ਸਿੱਟ ਲਿਆ। ਮੋਟਰਸਾਈਕਲ ਮੈਥੋਂ ਖੋਹ ਕੇ ਲੈ ਗਏ, ਮੇਰਾ ਬਟੂਆ ਲੈ ਕੇ ਖੋਹ ਕੇ ਜੀ। 6:45 ਦਾ ਟਾਈਮ ਸੀਗਾ ਜੀ।
ਫਿਰ ਕੌਣ ਕੌਣ ਲੈ ਕੇ ਆਇਆ ਤੇ ਕਿਵੇਂ?
ਉਦੋਂ ਬਾਅਦ ਤਾਂ ਫੋਨ ਲਾਇਆ ਜੀ ਮੈਂ ਹੋਰ ਬੰਦਿਆਂ ਨੂੰ, ਫੇਰ ਬੰਦੇ ਆਏ ਮੇਰੇ ਕੋਲੇ, ਫੇਰ ਇੱਥੇ ਗੱਡੀ ਤੇ ਛੱਡ ਕੇ ਹਸਪਤਾਲ 'ਚ।
ਕਿੰਨਾ ਕੁ ਡਰ ਰਹਿੰਦਾ ਹੁਣ ਜਦੋਂ ਆਉਣੇ ਜਾਂਦੇ ਹੋ, ਰੋਜ਼ ਆਉਣੇ ਜਾਂਦੇ ਹੋ ਜਾਂ ਐਂ ਲੁੱਟਾਂ ਹੋਈਆਂ ਜੀ?
ਹੁਣ ਤਾਂ ਪੂਰੀ ਡਰ ਆ ਜੀ।
ਧੁੰਦ ਪੈਂਦੀ ਹੈ?
ਕੱਲ੍ਹ ਤਾਂ ਧੁੰਦ ਵੀ ਹੈ ਨਹੀਂ ਸੀਗੀ। ਉਦੋਂ ਤਾਂ ਧੁੰਦ ਵੀ ਹੈ ਨਹੀਂ ਸੀ ਕੱਲ੍ਹ।
ਹੋਰ ਵੀ ਕੋਈ ਹੋਈ ਹੈ ਵਾਰਦਾਤ?
ਇਹ ਰਾਮਾ ਰੋਡ ਤੇ ਦੱਸਦੇ ਜੀ, ਉਹ ਵੀ ਮੇਰੇ ਨਾਲ ਹੀ ਹੋਈ ਆ। ਉਹਨਾਂ ਦਾ ਮੋਟਰਸਾਈਕਲ ਮੇਰੇ ਕੋਲ ਮੋਟਰਸਾਈਕਲ ਕੋਲ ਸਿੱਟ ਗਏ, ਮੇਰਾ ਮੋਟਰਸਾਈਕਲ ਲੈ ਗਏ ਖੋਹ ਕੇ।
ਅੱਛਾ, ਤੇਰਾ ਮੋਟਰਸਾਈਕਲ?
ਹਾਂ, ਉਹਨਾਂ ਦਾ ਲਾਲ ਰੰਗ ਦਾ ਪਲਟੀਨਾ ਸੀਗਾ।
ਹਾਂ। ਉਹਨਾਂ ਦੀ ਸੱਟ ਸੁੱਟ ਮਾਰੀ ਹੈ?
ਹਾਂ, ਉਹਨਾਂ ਦੀ ਸੱਟਾਂ ਮਾਰੀਆਂ।
ਕੀ ਮੰਗ ਕੀ ਕਰਦੇ ਹੋ ਤੁਸੀਂ? ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਹੋਣੀ ਚਾਹੀਦੀ ਹੈ ਜੀ। ਗਰੀਬ ਬੰਦਾ ਦਿਹਾੜੀ ਵਾਲਾ, ਫਿਰ ਐਂ ਹੋਣ ਲੱਗ ਗਿਆ ਤਾਂ ਫਿਰ ਟਾਈਮ ਪਾਸ ਕਿੱਥੋਂ ਕਰੂਗਾ ਜੀ?
ਹੋਰ ਵੀ ਮਾਹੌਲ ਖਰਾਬ ਹੈ, ਕਿਵੇਂ ਮਾਹੌਲ ਕੀ ਦਾ ਹਾਲ ਕੀ ਹੈ?
ਮਾਹੌਲ ਤਾਂ ਖਰਾਬ ਹੀ ਹੈ ਜੀ, ਹੁਣ ਆਪ ਐਂ ਹੋਣ ਲੱਗ ਗਏ।
ਹਾਂਜੀ, ਕੀ ਨਾਮ ਤੁਹਾਡਾ?
ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ, ਕੀ ਗੱਲ ਹੋਈ ਹੈ, ਕਦੋਂ ਵਾਪਰੀ ਹੈ ਘਟਨਾ, ਕਿਵੇਂ ਵਾਪਰੀ ਹੈ?
ਇਹ ਮੈਂ ਰਿਫਾਈਨਰੀ ਚੋਂ ਆ ਰਿਹਾ ਸੀ, 6 ਕੁ ਵਜੇ ਛੁੱਟੀ ਹੋਈ ਹੈ, 6:30 ਵਜੇ ਮੈਂ ਉਰੇ ਆ ਗਿਆ ਸੀ, ਚੱਜਲ ਟੱਪ ਗਿਆ ਸੀਗਾ ਜੀ। ਤੇ ਮੂਹਰੇ ਮੂਹਰੇ ਹੋਰ ਮਸ਼ੀਨਰੀ ਜਾ ਰਹੀ ਸੀ ਤੇ ਮੈਂ ਇਕੱਲਾ ਹੀ ਰਹਿ ਗਿਆ, ਮਤਲਬ ਮਸ਼ੀਨਰੀ ਗਾਂਹ ਟੱਪ ਗਈ। ਉਹ ਫਿਰ ਮੈਨੂੰ ਨਿਕਲੇ ਖਤਾਨਾ ਚੋਂ ਬਾਹਰ ਜੀ, ਨਿਕਲ ਕੇ ਰਾਡ ਸੀ ਉਹਨਾਂ ਕੋਲੇ ਤੇ ਚਾਰਾਂ ਨੇ ਮੈਨੂੰ ਘੇਰ ਲਿਆ, ਚਾਰ ਜਣੇ ਸੀ। ਰੋਕਣ ਸਾਰ ਉਹਨਾਂ ਨੇ ਸਿਰ 'ਚ ਰਾਡ ਮਾਰੀ ਮੇਰੇ, ਮੈਨੂੰ ਡੇਗਤਾ। ਡੇਗ ਕੇ ਤੇ ਬਸ ਉਦੋਂ ਬਾਅਦ ਮੈਨੂੰ ਪਤਾ ਨਹੀਂ ਲੱਗਿਆ, ਉਦੋਂ ਬਾਅਦ ਫਿਰ ਹੋਰ ਕੁੱਟਿਆ ਜੀ, ਰਾਡ ਰੋਡ ਮਾਰੀਆਂ।
ਮੋਟਰਸਾਈਕਲ?
ਮੋਟਰਸਾਈਕਲ ਲੈ ਕੇ ਮੇਰਾ <coughs> ਵਗ ਗਏ ਜੀ ਉਹ, ਮੈਨੂੰ ਕੁੱਟ ਕੇ ਸਮਾਰ ਕੇ ਚੰਗੀ ਤਰ੍ਹਾਂ। ਹੋਰ ਇਹਦਾ ਅਸੀਂ ਤਾਂ ਰੋਜ਼ ਕੰਮ ਕਰਦੇ ਜੀ ਰਿਫਾਈਨਰੀ 'ਚ, ਹੁਣ ਰੋਜ਼ ਆਉਂਦੇ ਜਾਂਦੇ ਹਾਂ ਤੇ ਬਹੁਤ ਬੁਰਾ ਹਾਲ ਹੈ ਜੀ।
ਜਿਵੇਂ ਸਰਕਾਰ ਕਹਿੰਦੀ ਸੀ ਵੀ ਗੁੰਡਾਗਰਦੀ ਖਤਮ ਹੋਈ ਜਾਂ ਹੋਰ, ਕਿੰਨਾ ਕੁ ਕਿਹੋ ਜਿਹਾ ਮਾਹੌਲ, ਕਿਹੋ ਜਿਹਾ?
ਮਾਹੌਲ ਕਾਹਦਾ, ਡਰੀ ਜਾਂਦੇ ਜੀ, ਤੜਕੇ ਜਾਂਦੇ ਵੀ ਡਰਦੇ ਆ ਧੁੰਦ 'ਚ ਵੀ ਕੋਈ ਤੜਕੇ ਨਾ ਘੇਰ ਲਏ ਜਾਂ ਕੋਈ ਹੱਥ ਨਾ ਘੇਰ ਲਏ। ਹੱਥ ਨੇ ਹੋਰ ਵੀ ਵਾਰਦਾਤਾਂ ਬਹੁਤ ਹੁੰਦੀਆਂ ਉੱਥੇ।
ਕਿੰਨਾ ਕੁ ਔਖਾ ਹੋਇਆ ਫਿਰ?
ਔਖਾ ਬਹੁਤ ਹੋਇਆ, ਤੁਰ ਕੇ ਆਇਆ ਜੀ ਮੈਂ ਉੱਥੋਂ ਇੰਨੀ ਦੂਰੋਂ, 5 ਕਿਲੋਮੀਟਰ ਦਾ ਘੱਟੋ ਘੱਟ ਸਫ਼ਰ ਆ ਜੀ। ਘਰੇ ਤੁਰ ਕੇ ਆਇਆ, ਹਸਪਤਾਲ 'ਚ ਆਇਆ ਜੀ, ਫਿਰ ਦਵਾਈ ਬੂਟੀ ਲੈਤੀ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ ਵੀ ਜਿਹੜੇ ਉਹਨਾਂ ਨੇ ਕਾਰਵਾਈ ਕੀਤੀ ਹੈ, ਮੋਟਰਸਾਈਕਲ ਮੇਰਾ ਲੈ ਕੇ ਭੱਜ ਗਏ ਨਾ, ਮੈਨੂੰ ਮੋਟਰਸਾਈਕਲ ਮਿਲਣਾ ਚਾਹੀਦਾ ਤੇ ਕੋਈ ਕਾਰਵਾਈ ਉਹਨਾਂ ਤੇ ਕਰਨ ਜਿਹੜਾ ਕੋਈ ਸਰਕਾਰ ਪੁਲਿਸ ਕਰੇ।
ਤੇ ਪੁਲਿਸ ਗਸ਼ਤ ਗੁਸ਼ਤ ਕਰਦੀ ਹੈ, ਕੋਈ ਕੁਛ ਹੁੰਦਾ ਕਿ ਨਹੀਂ ਹੁੰਦਾ?
ਕੁਛ ਨਹੀਂ ਗਸ਼ਤ ਗੁਸ਼ਤ ਹੁੰਦਾ ਇੱਥੇ।